ਮੈਂ ਉਹਨੂੰ ਇੱਕ ਦਿਨ ਪੁੱਛਾਂਗੀ, ਤੁਸੀਂ ਸਾਡਾ Vlog ਦੇਖਦੇ ਹੋ? ਮੈਨੂੰ ਲੱਗਦਾ ਉਹ Vlog ਦੇਖ ਕੇ ਮੈਨੂੰ ਪਛਾਣ ਲੈਂਦੇ ਨੇ।
ਅੱਛਾ, ਜੇ ਕਿਸੇ ਵੀ ਭੈਣ ਭਰਾ ਨੂੰ ਲੋੜ ਹੈ ਭਾਈ ਪਾਪੜਾਂ ਦੀ, ਤੇ ਦੁਕਾਨ ਤੇ ਜਾਓ ਤੇ ਖਰੀਦ ਕੇ ਲਿਆਓ। ਇਹ ਅੰਮ੍ਰਿਤਸਰੀ ਸਪੈਸ਼ਲ ਪਾਪੜ। ਮੂੰਹ ਬਣਾ ਲਿਆ, ਮੂੰਹ ਬਣਾ ਲਿਆ, ਬੇਇੱਜ਼ਤੀ ਹੋ ਗਈ। ਫਿਰ ਟਾਈਫਾਈਡ ਸੀਗਾ, ਉਹ ਸਹੀ ਹੋਇਆ, ਫਿਰ ਬੀਪੀ ਆ ਗਿਆ, ਬੀਪੀ ਸਹੀ ਹੋਇਆ, ਹੁਣ ਆਹ ਪੰਗਾ ਪੈ ਗਿਆ ਤੇ ਨਵਾਂ ਹੀ ਆ। ਤੇ ਇਹਦਾ ਚੱਕਰ ਇਹ ਆ ਵੀ ਇਹ ਹੁਣ ਲੈ ਤਾਂ ਆਂਦਾ, ਪਰ ਕਹਿੰਦੇ ਵੀ ਦੇਖ ਕੇ ਲੈ ਕੇ ਆਉਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਦੇ Vlog ਦੇ ਵਿੱਚ ਮੈਂ ਕੁਝ updates ਦੇਣੀਆਂ ਸੀਗੀਆਂ ਤੇ ਤਾਂ ਕਰਕੇ ਆਪਾਂ Vlog ਬਣਾਉਣ ਲੱਗੇ ਹਾਂ। ਤੇ ਫਿਲਹਾਲ ਸਭ ਤੋਂ ਪਹਿਲਾਂ ਜਿਹੜੀ ਅਪਡੇਟ ਹੈ ਉਹ ਇਹ ਹੈ ਬਈ ਆਪਾਂ ਨਾ ਸ਼ਰਟਸ ਆਨਲਾਈਨ ਆਰਡਰ ਕੀਤੀਆਂ ਸੀ ਤੇ ਆਨਲਾਈਨ ਵਾਲਾ ਸਿਸਟਮ ਜਿਹੜਾ ਨਾ ਇਹ ਬੜਾ ਖਰਾਬ ਹੈ। ਯਾਨੀ ਕਿ ਜੇ ਤੁਸੀਂ ਵੈਰੀਫਾਈਡ, ਯਾਨੀ ਕਿ ਵਧੀਆ ਜਿਹੜੇ ਮਤਲਬ ਵਧੀਆ ਕੰਪਨੀਆਂ ਹੈ ਨਾ, ਜਿਨ੍ਹਾਂ ਦਾ ਨਾਮ ਹੈ, ਜੇ ਉਹਨਾਂ ਤੋਂ ਆਰਡਰ ਵਗੈਰਾ ਕਰੋ ਹੈ ਨਾ, ਤੇ ਉਹ ਮੇਰੇ ਹਿਸਾਬ ਨਾਲ ਸਹੀ ਰਹਿੰਦਾ। ਤੇ ਜੇ ਤੁਸੀਂ ਇੱਦਾਂ ਹੀ ਇੰਸਟਾਗ੍ਰਾਮ ਤੋਂ ਜਾਂ ਕਿਸੇ ਹੋਰ ਸੋਸ਼ਲ ਅਕਾਊਂਟ ਤੋਂ ਹੈ ਨਾ ਕੋਈ ਤੁਸੀਂ ਫੋਲੋ ਕਰਕੇ ਦੇਖ ਕੇ ਕਿ ਹਾਂ ਉਹ ਸ਼ਰਟਾਂ ਬਹੁਤ ਵਧੀਆ ਨੇ ਜਾਂ ਕੱਪੜਾ ਬਹੁਤ ਵਧੀਆ, ਕੋਈ ਵੀ ਚੀਜ਼ ਹੈ, ਤੇ ਤੁਸੀਂ ਇੱਕਦਮ ਆਰਡਰ ਕਰਦੇ ਹੋ ਤਾਂ ਤੁਹਾਡੇ ਨਾਲ ਧੋਖਾ ਵੀ ਹੋ ਸਕਦਾ। ਠੀਕ ਹੈ ਜੀ। ਤੇ ਮੇਰੇ ਨਾਲ ਕੁਛ ਧੋਖਾ ਤਾਂ ਨਹੀਂ ਹੋਇਆ, ਪਰ ਇੱਦਾਂ ਵੀ ਉਹ ਰਿਟਰਨ ਨਹੀਂ ਹੋ ਸਕਦੀ ਉਹ ਚੀਜ਼ ਹੈ ਨਾ। ਮੈਂ ਮੰਗਵਾ ਤਾਂ ਲਈ ਹੈ ਪਰ ਰਿਟਰਨ ਨਹੀਂ ਕਰ ਪਾ ਰਿਹਾ, ਤੇ ਉਹ ਯਾਨੀ ਕਿ ਇੱਕ ਤਰ੍ਹਾਂ ਦਾ ਸਕੈਮ ਹੀ ਹੈ ਇਹ। ਤੇ ਨਾ ਕੋਈ ਉਹ ਮੈਸੇਜ ਦਾ ਰਿਪਲਾਈ ਕਰਦੇ, ਮੈਂ ਇੰਨੇ ਸਾਰੇ ਮੈਸੇਜ ਕਿਤੇ ਸਕਰੀਨਸ਼ਾਟ ਭੇਜੇ ਹੈ ਨਾ, ਕੋਈ ਮੈਸੇਜ ਦਾ ਰਿਪਲਾਈ ਨਹੀਂ ਆਇਆ। ਤੇ ਤੁਸੀਂ ਵੀ ਯਾਨੀ ਕਿ ਸਾਵਧਾਨ ਰਹੋ ਤੇ ਉੱਦਾਂ ਦਾ ਕੁਝ ਵੈਰੀਫਾਈਡ ਜਿਹੜੇ ਨੇ ਨਾ ਹੈ ਨਾ, ਉਹਨਾਂ ਤੋਂ ਆਰਡਰ ਕਰਿਓ ਹੈ ਨਾ, ਕੋਈ ਵੀ ਸਮਾਨ ਮੰਗਾਉਣਾ ਤੇ ਉੱਥੋਂ ਮੰਗਾਇਓ ਹੈ ਨਾ। ਇੱਦਾਂ ਹੀ ਮਤਲਬ ਮੇਰੇ ਹਿਸਾਬ ਨਾਲ ਸੋਸ਼ਲ ਮੀਡੀਆ ਤੋਂ ਦੇਖ ਕੇ ਨਹੀਂ ਮੰਗਾਉਣਾ ਚਾਹੀਦਾ, ਮਤਲਬ ਆਪਣੇ ਹਿਸਾਬ ਨਾਲ ਮੰਗਾਉਣਾ ਚਾਹੀਦਾ। ਤੇ ਹੁਣ ਆਹ ਸ਼ਰਟਾਂ ਸੀਗੀਆਂ, ਸ਼ਰਟ ਤਾਂ ਬਹੁਤ ਸੋਹਣੀ ਹੈ ਪਰ ਇਹ ਟਾਈਟ ਹੈ ਬਹੁਤ ਜ਼ਿਆਦਾ ਮੇਰੇ, ਇਹ ਮੇਰੇ ਆਈ ਨਹੀਂ ਹੈਗੀ। ਤੇ ਮੈਂ ਸੋਚਿਆ ਸੀ ਚੱਲ ਇਹ ਰਿਟਰਨ ਕਰ ਦਾਂਗੇ। ਇੱਕ ਆਹ ਹੈ, ਇਹ ਥੋੜ੍ਹੀ ਜਿਹੀ ਠੀਕ ਠਾਕ ਹੈ, ਇਹ ਮੇਰੇ ਥੋੜ੍ਹੀ ਜਿਹੀ ਆ ਗਈ ਹੈ, ਬਟ ਮੈਨੂੰ ਪਸੰਦ ਨਹੀਂ ਸੀ। ਪਰ ਮੇਨ ਗੱਲ ਇਹ ਸੀਗੀ ਕਿ ਮੈਂ ਜਿਹੜੇ ਔਡਰ ਕੀਤੇ ਸੀ ਉਹ ਔਡਰ ਆਏ ਨਹੀਂ ਹੈਗੇ, ਉਹ ਵਾਲੀਆਂ ਸ਼ਰਟਾਂ ਆਈਆਂ ਹੀ ਨਹੀਂ ਹੈਗੀਆਂ। ਮੈਂ ਇੰਨਾ ਸੋਹਣੀਆਂ ਸ਼ਰਟਾਂ ਔਡਰ ਕੀਤੀਆਂ ਸੀਗੀਆਂ ਤੇ ਉਹ ਆਈਆਂ ਨਹੀਂ ਹੈਗੀਆਂ। ਮੈਂ ਤੁਹਾਨੂੰ ਇੱਥੇ ਪਾ ਦੇਵਾਂਗਾ, ਠੀਕ ਹੈ ਨਾ, ਇਹ ਜਿਹੜੀਆਂ ਸ਼ਰਟਾਂ ਮੈਂ ਪਹਿਲਾਂ ਔਡਰ ਕੀਤੀਆਂ ਸੀਗੀਆਂ। ਆਹ ਦੋ ਕੀਤੀਆਂ, ਆਹ ਦੋ ਭੇਜਤੀਆਂ ਉਹਨਾਂ ਨੇ ਤੇ ਉਹ ਭੇਜੇ ਨਹੀਂ, ਔਡਰ ਵੀ ਗਲਤ ਭੇਜਿਆ, ਉੱਪਰੋਂ ਦੀ ਸਹੀ ਵੀ ਨਹੀਂ ਭੇਜਿਆ ਤੇ ਉੱਪਰੋਂ ਦੀ ਮੈਸੇਜ ਦਾ ਰਿਪਲਾਈ ਵੀ ਨਹੀਂ ਕਰ ਰਹੇ। ਤੇ ਨਾਮ ਉਹਨਾਂ ਦਾ ਮੈਂ ਨਹੀਂ ਹਲੇ ਦੱਸਾਂਗਾ ਹੈ ਨਾ, ਕਾਹਨੂੰ ਆਪਾਂ ਪੰਗਾ ਲੈਣਾ, ਕਿਉਂਕਿ ਹਲੇ ਮੈਂ ਮੈਸੇਜ ਕੀਤਾ ਹੋਇਆ, ਸ਼ਾਇਦ ਹੋ ਸਕਦਾ ਰਿਪਲਾਈ ਆ ਜਾਵੇ ਉਹਨਾਂ ਦਾ ਲੇਟ ਸਵੇਟ, ਤਾਂ ਕਰਕੇ। ਤੇ ਫਿਲਹਾਲ ਨੰਨੂ ਸਿੰਘ ਸਾਡਾ, ਤੇ ਇਹਦੇ ਤੁਸੀਂ ਦੇਖੋ ਵੀ ਅੱਜ ਇਹਦੀ Shopping ਕਰਕੇ ਆਏ ਨੇ ਮੰਮੀ ਹੁਣੀ।
ਦੇਖੋ ਇੱਧਰ, ਅੱਜ ਪਤਾ ਕੀ ਕੀ ਹੈ?
ਹਾਂਜੀ,
ਇੰਨਾ ਮੋਟਾ ਆਈ ਸ਼ੈਡੋ ਹੈ।
ਆਈ ਸ਼ੈਡੋ
ਹਾਂ, ਆਈ ਸ਼ੈਡੋ ਵੀ ਹੈ।
ਆਹ ਦੇਖੋ, ਇਹਦੇ ਲਈ Shopping ਕਰਕੇ ਆਏ ਆ ਤੇ ਇਹਦੇ ਵਾਸਤੇ ਸਮਾਨ ਖਰੀਦ ਕੇ ਲੈ ਕੇ ਆਏ ਆ।
ਇੱਧਰ ਦੇਖੋ।
ਤੇ ਆਹ ਦੇਖੋ, ਇਹ ਇੰਨਾ ਵੱਡਾ ਆਈ ਸ਼ੈਡੋ ਲੈ ਕੇ ਆਈ ਹੈ, ਕਿੰਨੀਆਂ ਚੀਜ਼ਾਂ ਇਹਦੇ ਵਿੱਚ, ਕਿੰਨਾ ਕੁਛ ਆ। ਦੇ ਦਿਖਾਈ ਨੰਨੂ,
ਦੇਖੋ।
ਖੋਲ ਕੇ ਦਿਖਾ ਨਾ ਪੂਰਾ।
ਪੂਰਾ ਖੋਲ ਕੇ।
ਹਾਂ, ਆਹ ਦੇਖ, ਆਹ ਦੇਖੋ, ਮੈਂ ਦਿਖਾਨਾ। ਆਹ ਦੇਖੋ, ਠੀਕ ਹੈ, ਇੱਕ ਆਹ ਹੋ ਗਿਆ। ਇਹਨੂੰ ਕੀ ਕਹਿੰਦੇ ਉੱਪਰ ਵਾਲੇ ਨੂੰ? ਇਹਨੂੰ ਆਈ ਸ਼ੈਡੋ ਵਾਸਤੇ ਹੈ।
ਇਹ ਆਈ ਸ਼ੈਡੋ। ਹਾਂ।
ਇਹ?
ਇਹ ਫੇਸ ਪਾਊਡਰ ਹੈ।
ਹਾਂ। ਅੱਛਾ, ਇਹ ਫੇਸ ਪਾਊਡਰ ਆ ਗਿਆ।
ਹਾਂ।
ਆਹ ਕੀ ਹੈ?
ਇਹ ਲਿਪਸਟਿਕ ਹੈ।
ਅੱਛਾ, ਲਿਪਸਟਿਕਾਂ ਨੇ। ਉਹ ਵਾਹ ਯਾਰ ਨੰਨੂ, ਕਿੰਨਾ ਕੁ ਸਮਾਨ ਆ ਗਿਆ ਤੇਰਾ ਤੇ ਯਾਰ।
ਹਾਂ, ਅਲੱਗ ਅਲੱਗ ਦੀ। ਇਹ ਲਿਪਸਟਿਕ ਦੇਖੋ ਤੁਸੀਂ।
ਹਾਂ।
ਪਹਿਲਾਂ ਦੀ ਟੁੱਟੀ ਹੋਈ ਆ ਵਿਚਾਰੀ।
ਠੀਕ ਹੈ, ਤੇ ਆਹ ਲਿਪਸਟਿਕ ਇਹ ਫ੍ਰੀ ਦੇ ਵਿੱਚ ਹੀ ਦੇਤੀ ਅਗਲੇ ਨੇ। ਠੀਕ ਹੈ, ਟੁੱਟੀ ਹੋਈ ਹੈ ਇਹ? ਤੂੰ ਤੋੜੀ ਹੈ, ਟੁੱਟੀ ਨਹੀਂ ਹੈਗੀ ਇਹ।
ਤੋੜੀ।
ਤੋੜੀ ਹੈ, ਗੰਦਾ ਬੱਚਾ।
ਦੇਖੋ ਇਹਦਾ ਨੇਲ ਪੋਲਿਸ਼, ਇਹ ਖੁੱਲਦੀ ਨਹੀਂ ਆ ਰਹੀ ਮੈਨੂੰ।
ਹਾਂ, ਇਹ ਨੇਲ ਪੋਲਿਸ਼ ਵੀ ਇਹਨੂੰ ਉੱਦਾਂ ਹੀ ਨਾ ਦੁਕਾਨ ਵਾਲਾ ਜਾਣਦਾ ਤੇ ਤਾਂ ਕਰਕੇ ਹਰ ਵਾਰੀ ਉਹਨੂੰ ਇੱਕ ਜੋ ਨੰਨੂ ਨੂੰ ਇੱਕ ਦੋ ਚੀਜ਼ਾਂ ਏਦਾਂ ਹੀ ਦੇ ਦਿੰਦਾ ਗਿਫਟ ਦੇ ਦੋ ਹੈ ਨਾ ਨੰਨੂ।
ਮੈਂ ਉਹਨੂੰ ਇੱਕ ਦਿਨ ਪੁੱਛਾਂਗੀ, ਤੁਸੀਂ ਸਾਡਾ ਬਲੌਗ ਦੇਖਦੇ ਹੋ? ਮੈਨੂੰ ਲੱਗਦਾ ਉਹ ਬਲੌਗ ਦੇਖ ਕੇ ਮੈਨੂੰ ਪਛਾਣ ਲੈਂਦੇ ਨੇ।
ਅੱਛਾ, ਓਏ ਓਏ ਮੇਰਾ ਬੱਚਾ, ਸਹੀ ਗੱਲ ਹੈ ਨਾ, ਹੋ ਸਕਦਾ। ਪਰ ਨਹੀਂ, ਆਪਾਂ ਉਹਦੀ ਦੁਕਾਨ ਤੇ ਵੀ ਜਾਂਦੇ ਰਹਿੰਦੇ ਆ ਨਾ, ਤਾਂ ਕਰਕੇ ਵੀ ਬੇਟਾ, ਤਾਂ ਉਹ ਪਛਾਣਦਾ ਆਪਾਂ ਨੂੰ, ਠੀਕ ਹੈ ਨਾ? ਹਾਂਜੀ, ਤੇ ਆਹ ਕੀ ਹੈ?
ਇਹ ਹੇਅਰ ਬੈਂਡ ਹੈ।
ਹੇਅਰ ਬੈਂਡ, ਠੀਕ ਹੈ, ਠੀਕ ਹੈ। ਤੇ ਨੰਨੂ ਹੁਣ ਇੰਨਾ ਵੱਡਾ ਹੋ ਗਿਆ, ਦੇਖ ਲਓ ਵੀ ਮੇਕਅਪ ਕਰਦਾ ਤੇ ਨਾਲ ਡਾਇਪਰ ਵੀ ਪਾਣੇ ਪੈਂਦੇ ਨੇ।
ਪੜ੍ਹਾਈ।
ਬੇਇੱਜ਼ਤੀ, ਬੇਇੱਜ਼ਤੀ ਨੰਨੂ ਦੀ। ਡਾਇਪਰ ਪਾਉਂਦਾ ਕਾਕਾ ਸਾਡਾ, ਐਡਾ ਵੱਡਾ ਹੋ ਗਿਆ। ਨਹੀਂ, ਮੂੰਹ ਬਣਾ ਲਿਆ, ਮੂੰਹ ਬਣਾ ਲਿਆ, ਬੇਇੱਜ਼ਤੀ ਹੋ ਗਈ। ਫਿਰ ਕੀ ਹੋ ਗਿਆ? ਤੂੰ ਕਹ ਮੈਂ ਕਿਹੜਾ ਵੱਡਾ ਹੋ ਗਿਆ, ਕਾਕਾ ਛੋਟਾ ਜਿਹਾ ਕਾਕਾ ਹੈ ਸਾਡਾ। ਹੁਣ ਨੰਨੂ ਨੂੰ ABC ਇਹ ਉਹ ਸਾਰਾ ਕੁਛ ਆ ਗਿਆ। ਇਹਦੀ ਮੰਮਾ ਦੀ ਮਿਹਨਤ ਰੰਗ ਲਿਆਈ ਹੈ।
ਮੈਨੂੰ ਕਾਊਂਟਿੰਗ ਵੀ ਆ ਗਈ ਹੈ।
ਹਾਂ, ਕਾਊਂਟਿੰਗ ਵੀ ਆ ਗਈ ਹੈ, ਸਾਰਾ।
ਲਿਖਣੀ ਵੀ ਆਉਂਦੀ ਹੈ।
ਹਾਂ, ਇਹਨੂੰ ਸਾਰਾ ਕੁਝ ਆ ਗਿਆ ਇਹਨੂੰ, ABC 1 ਤੋਂ 100 ਤੱਕ ਹੈ ਨਾ, ਸਾਰੀ ਕਾਊਂਟਿੰਗ ਵੀ ਆ ਗਈ।
1 ਤੋਂ 100 ਤੱਕ।
ਹਾਂ ਹਾਂ
ਉਹ ਕਾਊਂਟਿੰਗ ਤੇ ਆਨੀ ਆਉਂਦੀ ਹੈ ਨਾ ਮੰਮਾ ਨੂੰ ਮੈਂ।
ਹਾਂ। ਊੜਾ ਐੜਾ ਆਇਆ?
ਹੈ?
ਊੜਾ ਐੜਾ।
ਊੜਾ ਐੜਾ, ਊੜਾ ਐੜਾ ਮੈਨੂੰ ਸਿਖਾਇਆ ਨਹੀਂ ਹੈ ਮੈਮ ਨੇ।
ਮੰਮਾ ਨੇ ਨਹੀਂ ਸਿਖਾਇਆ? ਊੜਾ ਐੜਾ ਸਿੱਖੋ ਪਹਿਲਾਂ ਸਭ ਤੋਂ। ABC UBC ਤੇ ਚੱਲ ਆਈ ਜਾਣੀ ਹੈ, ਠੀਕ ਹੈ ਨਾ? ਵਨ ਕਾਊਂਟਿੰਗ ਆ ਗਈ ਹੈ, ABC ਆ ਗਈ ਹੈ, ਕਿੰਨਾ ਕੁਛ ਆ ਗਿਆ ਹੁਣ, ਕ ਖ ਗ ਵੀ ਆ ਗਿਆ। ਊੜਾ ਐੜਾ ਪਿੱਛੇ ਰਹਿ ਗਿਆ।
ਮੈਨੂੰ ਕਬੂਤਰ ਵੀ ਬਣਾਉਣਾ ਗਿਆ।
ਹਾਂ।
ਦੇਖੋ, ਪਹਿਲਾਂ ਏਦਾਂ ਵਨ। ਫਿਰ ਹੈ?
ਹਾਂ, ਊੜਾ ਆਂਦਾ ਨਾ, ਊੜਾ? ਊੜਾ ਆਂਦਾ?
ਹਾਂ, ਬਣਾਉਣਾ ਹੁੰਦਾ ਪਤਾ।
ਸਿੱਖੋ, ਸਿੱਖੋ, ਜਲਦੀ ਸਿੱਖੋ। ਆਹੋ, ਹਾਂਜੀ। ਤੇ ਮਨਪ੍ਰੀਤ ਕੌਰ ਜੀ ਆਏ ਨੇ ਤੇ ਹੁਣ ਪੰਗਾ ਇਹ ਪੈ ਗਿਆ। ਸਤਿ ਸ਼੍ਰੀ ਅਕਾਲ ਬੁਲਾ ਦਿਓ ਮਾੜੀ ਜ਼ੋਰ ਦੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੇ ਹੁਣ ਪੰਗਾ ਇਹਦਾ ਇਹ ਪੈ ਗਿਆ ਮਨਪ੍ਰੀਤ ਦਾ ਵੀ ਇਹਦੇ ਨਾਲ ਬਹੁਤ ਜ਼ਿਆਦਾ ਦਾਣੇ ਹੋ ਗਏ, ਸਮਝ ਨਹੀਂ ਆ ਰਿਹਾ। ਇੰਨੇ ਹਸਪੀਟਲ ਤੋਂ ਦਵਾਈ, ਇੰਨੇ ਡਾਕਟਰਾਂ ਤੋਂ ਦਵਾਈ ਚੇਂਜ ਕਰਕੇ ਦੇਖ ਲਈ ਹੈ, ਹਸਪੀਟਲ ਤੋਂ ਵੀ ਦਵਾਈ ਚੇਂਜ ਕਰਕੇ, ਪਤਾ ਨਹੀਂ ਕੀ ਹੈ, ਦਾਣੇ ਜੇ ਨਿਕਲ ਗਏ ਗਲ ਦੇ ਕੋਲ ਨਾ ਕਾਫੀ ਸਾਰੇ।
ਇਨਫੈਕਸ਼ਨ ਜੀ, ਰਿਐਕਸ਼ਨ ਕਰ ਗਈ ਦਵਾਈ।
ਹਾਂ, ਰਿਐਕਸ਼ਨ ਕਰ ਗਈ ਹੈ ਨਾ। ਇਹ ਦੇਸੀ ਦਵਾਈ ਖਾ ਰਹੀ ਸੀ ਤੇ ਉਹ ਰਿਐਕਸ਼ਨ ਕਰ ਗਈ। ਤੁਹਾਨੂੰ ਵੀ ਅੱਗੇ ਤੋਂ ਸਾਵਧਾਨ ਰਹੋ ਵੀ ਆਯੁਰਵੈਦਿਕ ਦਵਾਈ ਜਿਹੜੀ ਹੈ।
ਉਹ ਯਾਰ ਕਈਆਂ ਨੂੰ ਲੱਗਦੀ, ਕਈਆਂ ਨੂੰ ਨਹੀਂ। ਮੈਂ ਫਸਟ ਟਾਈਮ ਖਾਧੀ ਸੀ ਤੇ ਉਹ ਉਹਨੇ ਐਵੇਂ ਕਰਤਾ।
ਹਾਂ, ਬਟ ਤੂੰ ਚੈੱਕ, ਹਾਂ, ਬਹੁਤ ਗਲਤ ਕੰਮ ਕੀਤਾ, ਆਪਾਂ ਨੂੰ ਨਹੀਂ ਸੀ ਜੇ ਤੈਨੂੰ ਸੂਟ ਨਹੀਂ ਨਾ ਕਰਦੀ, ਨਹੀਂ ਖਾਣੀ ਸੀ ਚਾਹੀਦੀ।
ਸਹੀ ਗੱਲ ਹੈ।
ਨਹੀਂ ਖਾ ਲਈ ਤਾਂ ਹੁਣ ਇਨਫੈਕਸ਼ਨ ਹੋ ਗਈ ਇੰਨੀ ਜ਼ਿਆਦਾ। ਤੇ
ਹੁਣ ਮੈਂ ਜਦੋਂ ਸੇਕ, ਹੁਣ ਰੋਟੀ ਪਾਣੀ ਬਣਾਉਂਦੇ ਵੀ ਸੀ ਨਾ, ਸੇਕ ਬਹੁਤ ਪੈਂਦਾ ਸਿੱਧਾ, ਤਾਂ ਕਰਕੇ ਮੈਂ ਬੰਨਿਆ ਹੋਇਆ ਹੈ, ਇੱਥੇ ਹੋਈ ਸਾਰਾ।
ਹਾਂ, ਸੇਕ ਪੈਂਦਾ, ਉਹਦੇ ਨਾਲ ਜਲਨ ਹੁੰਦੀ ਹੈ। ਹਾਂ, ਤੇ ਉਹ ਆਪਾਂ ਦਿਖਾ ਨਹੀਂ ਸਕਦੇ ਹੈਗੇ ਇਦਾਂ ਕੈਮਰੇ ਤੇ, ਚੰਗਾ ਨਹੀਂ ਲੱਗਦਾ ਹੈਗਾ। ਬਟ ਬਹੁਤ, ਬਸ ਦੱਸ ਤਾਂ ਸਕਦੇ ਹੀ ਆ, ਦਿਖਾਣਾ ਜ਼ਰੂਰੀ ਥੋੜੀ ਹੈ।
ਪਰ ਦੱਸਿਆ ਕਿਉਂ ਫਿਰ? ਹਾਂ, ਮਤਲਬ ਕਹਿਣ ਇਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ ਮੇਰਾ।
ਹਾਂ, ਬਸ ਇਹਦਾ ਕੋਈ ਨਾ ਕੋਈ ਜੇ ਬੀਪੀ ਵਗੈਰਾ।
ਜੇ ਇੱਕ ਚੀਜ਼ ਠੀਕ ਹੁੰਦੀ ਹੈ ਤੇ ਫਿਰ ਦੂਜੀ ਨਾਲ ਹੀ ਸਟਾਰਟ, ਫਿਰ ਉਹਦੀ ਦਵਾਈ ਲਓ ਜੀ।
ਹਾਂ, ਪਹਿਲਾਂ ਬੀਪੀ ਦਾ ਚੱਕਰ ਸੀਗਾ, ਉਹ ਸਹੀ ਹੋਇਆ। ਬੁਖਾਰ ਵਗੈਰਾ ਹੈ ਨਾ, ਟਾਈਫਾਈਡ ਸੀਗਾ, ਉਹ ਸਹੀ ਹੋਇਆ। ਫਿਰ ਬੀਪੀ ਆ ਗਿਆ, ਬੀਪੀ ਸਹੀ ਹੋਇਆ, ਹੁਣ ਆਹ ਪੰਗਾ ਪੈ ਗਿਆ ਨਵਾਂ ਹੀ ਯਾਰ।
ਹਾਂ।
ਤੇ ਹੁਣ ਗੱਲ ਏਦਾਂ ਵੀ ਹੁਣ ਛੁੱਟੀਆਂ ਆ ਗਈਆਂ ਤਿੰਨ, ਤੇ ਕਿਤੇ ਜਾਣਾ ਘੁੰਮਣ ਫਿਰਨ?
ਅੱਛਾ। ਕਦੋਂ ਦੀ?
ਰੱਖੜੀ ਦੀ ਵੀ ਛੁੱਟੀ ਹੈ।
ਸੋਮਵਾਰ ਦੀ ਤੁਹਾਨੂੰ ਛੁੱਟੀ ਹੈ?
ਯਾ।
ਨਾਲੇ ਕਹਿੰਦੇ ਸੀ ਡਬਲ ਜਾਣਾ।
ਨਹੀਂ, ਛੁੱਟੀ ਹੈ ਆ ਤਾਂ ਅੱਜ ਫਿਰ ਚਲੇ ਗਏ ਨਾ।
ਅੱਛਾ।
ਹਾਂ, ਸੋਮਵਾਰ ਦੀ ਛੁੱਟੀ ਹੈ।
ਕਰ ਲਓ ਫਿਰ ਪਲੈਨਿੰਗ, ਚੱਲਦੇ ਆ ਕਿਤੇ। ਅੰਮ੍ਰਿਤਸਰ ਚੱਲੀਏ?
ਦੇਖ ਲਾ, ਦੇਖ ਲਾ।
ਅੰਮ੍ਰਿਤਸਰ ਚੱਲਦੇ ਆ।
ਹਾਂ, ਤੇ ਕਾਕੇ ਸਾਡੇ ਨੂੰ ਤਾਂ ਅੱਜ ਛੁੱਟੀ ਸੀਗੀ, ਅੱਜ ਇਹਨੂੰ ਅੱਜ ਵੀ ਛੁੱਟੀ, ਮਨਪ੍ਰੀਤ ਨੂੰ ਵੀ ਛੁੱਟੀ ਸੀ।
ਮੈਂ 15 ਅਗਸਤ ਵਾਸਤੇ ਇੰਨਾ ਰੋ ਰਹੀ ਸੀ ਅੱਜ, ਕਿਉਂਕਿ ਪਾਪਾ ਨੇ ਮੈਨੂੰ ਭੇਜਿਆ ਨਹੀਂ ਤੇ ਮੈਂ ਮੁਝੇ ਖੁਸ਼ ਹੋ ਗਈ ਮੈਂ ਤੇ।
ਨਾਲੇ ਤੂੰ ਕਹਿੰਦੀ ਮੈਂ ਛੁੱਟੀ ਕਰਨੀ ਹੈ, ਅੱਜ ਨਾਲੇ ਛੁੱਟੀ ਸੀ।
ਵੇਖਿਓ, ਇਹ ਅੱਜ ਲੈ ਕੇ ਆਈ ਹੈ ਸਮਾਨ ਸਾਰਾ ਮੇਕਅਪ ਦਾ।
ਹਾਂ, ਮੈਂ ਦਿਖਾਇਆ, ਸਾਰਾ ਖਰਾਬ ਕਰਤਾ ਮੇਕਅਪ। ਆ ਦੇਖੋ ਲਿਪਸਟਿਕ ਦਾ ਹਾਲ ਦੇ ਕੀ ਕੀਤਾ।
ਓਹੋ, ਸਹੀ ਕਰ ਰਹੀ ਹੈ ਇਹਨੂੰ।
ਲੈ ਹੁਣ ਤੂੰ ਸਹੀ ਕਰ ਲੇਗੀ, ਫੈਕਟਰੀ ਖੋਲੀ ਹੈ। ਤੇ ਇੱਧਰ ਚੱਲ ਹੈ ਜੇਠਾ ਲਾਲ, ਆ ਦੇਖੋ ਜੇਠਾ ਲਾਲ ਹੀ ਚੱਲਦਾ ਸਾਡੇ ਤਾਂ ਜ਼ਿਆਦਾ।
ਚਲੋ।
ਤੇ ਇਹ ਸਾਡੀ LED ਇਹ ਖਰਾਬ ਹੋ ਗਈ ਸੀ, ਇਹਦਾ ਉੱਡ ਗਿਆ ਸੀ ਬਲਬ, ਤੇ ਇਹਦੇ ਤੇ ਲੱਗਾ 1500 ਰੁਪਿਆ। ਜਿੰਨੇ ਦੀ ਆ ਦੇਖੋ LED ਹੈ, ਉਹਨਾਂ ਦਾ ਇਹਦੇ ਤੇ ਰਿਪੇਅਰ ਤੇ ਲੱਗ ਗਏ ਪੈਸੇ 1600 ਰੁਪਈਆ।
1600।
ਕਹਿੰਦਾ ਭਾ ਵੀ LED, ਆਹ ਚੀਜ਼ਾਂ ਜਿਹੜੀਆਂ ਇਲੈਕਟ੍ਰੋਨਿਕ ਹੈ ਨਾ, ਇਹ ਬਹੁਤ ਕੰਮ ਖਰਾਬ ਕਰਦੀਆਂ। ਇਹ ਮੈਂ ਲੈ ਤਾਂ ਲੈਂਦੇ ਹਾਂ ਆਪਾਂ, ਪਰ ਇਹਨੇ ਰਿਪੇਅਰ ਬਹੁਤ ਮਹਿੰਗੀ ਹੁੰਦੀ ਨਹੀਂ।
ਬਿਲਕੁਲ।
ਆਹੋ, ਤੇ ਇੱਕ ਆਹ ਦੇਖੋ ਮੈਂ ਡੱਬਾ ਲੈ ਕੇ ਆਇਆ ਸੀ ਪੀਨਟ ਬਟਰ ਦਾ, ਠੀਕ ਹੈ ਜੀ। ਤੇ ਇਹ ਮਤਲਬ ਆਪਾਂ ਪਹਿਲਾਂ ਵੀ ਲੈ ਕੇ ਆਏ ਸੀ, ਪਰ ਇਹ ਜਿਹੜਾ ਨਾ ਇਹ ਥੋੜਾ ਸਸਤਾ, ਪਰ ਵੱਡਾ ਵੀ ਹੈ, ਸਸਤਾ ਵੀ ਹੈ।
ਹਾਂ, ਸਸਤਾ ਤਾਂ ਹੈ ਇਹ।
ਸਸਤਾ ਹੈ ਇੱਕ, ਹਾਂ, 200 ਰੁਪਏ ਦਾ ਸਾਰਾ।
199 ਰੁਪਏ ਦਾ। ਕਿੰਨੇ ਦਾ ਹੈ? ਕਿੰਨਾ? ਅੱਧਾ ਕਿਲੋ ਦਾ?
ਇਹ ਹੈਗਾ 750 ਗ੍ਰਾਮ ਦਾ, 750 ਗ੍ਰਾਮ ਦਾ।
ਅੱਛਾ।
ਤੇ ਇਹਦਾ ਚੱਕਰ ਇਹ ਹੈ ਵੀ ਇਹ ਹੁਣ ਲੈ ਤਾਂ ਆਂਦਾ, ਪਰ ਕਹਿੰਦੇ ਵੀ ਦੇਖ ਕੇ ਲੈ ਕੇ ਆਉਣਾ ਚਾਹੀਦਾ। ਇਹ ਹੈਗਾ ਫਨ ਫੂਡਸ ਡਾਕਟਰ ਓਟਕਰ। ਤੇ ਇਹ ਹੁਣ ਆਪਾਂ ਨੂੰ ਤੁਸੀਂ ਦੱਸੋ ਵੀ ਜੇ ਕੋਈ ਜਾਣਦਾ ਹੈ ਨਾ ਇਹ ਚੀਜ਼ ਬਾਰੇ ਵੀ ਇਹ ਚੀਜ਼ ਵਧੀਆ, ਪੀਨਟ ਬਟਰ 11% ਹੈ, ਜ਼ਿਆਦਾ ਫੈਟ ਹੈ।
ਇਹ 'ਚ ਫੈਟ 11% ਹੈ। ਹੂੰ।
ਤੇ ਇਹ ਚੀਜ਼ ਯਾਨੀ ਕਿ ਲੈਣੀ ਚਾਹੀਦੀ ਹੈ ਜਾਂ ਦੇਖ ਕੇ ਲੈਣੀ ਚਾਹੀਦੀ ਹੈ, ਜਾਂ ਡਾਕਟਰ ਕੋਲ ਪੁੱਛ ਕੇ ਲੈਣੀ ਚਾਹੀਦੀ ਹੈ, ਜਾਂ ਕਿਸੇ ਡਾਈਟੀਸ਼ੀਅਨ ਕੋਲੋਂ ਪੁੱਛ ਕੇ ਲੈਣੀ ਚਾਹੀਦੀ ਹੈ, ਹੈ ਨਾ? ਤੇ ਚਲੋ ਵੈਸੇ ਪਰ ਸਵਾਦ ਵਾਸਤੇ ਥੋੜਾ ਜਿਹਾ ਬ੍ਰੈਡ ਤੇ ਲਾ ਲਵੇ, ਜੈਮ ਲਾ ਲਵੇ, ਨਾਲ ਨਾਲ ਇਹ ਲਾ ਲਵੇ ਤੇ ਇਹ ਬਹੁਤ ਚੀਜ਼ ਘੈਂਟ ਬਣਾ ਦਿੰਦਾ।
ਵੈਸੇ ਤਾਂ ਸਵਾਦ ਵਾਸਤੇ ਠੀਕ ਹੈ, ਬ੍ਰੈਡ ਬਰੂਡ ਤੇ
ਯਾਨੀ ਕਿ ਤੁਸੀਂ ਫਟਾਫਟ ਜੇ ਹੈ ਨਾ ਸੈਂਡਵਿਚ ਬਣਾਉਣਾ ਹੋਵੇ ਹੈ ਨਾ, ਤੇ ਇਹ ਸਭ ਤੋਂ ਬੈਸਟ ਹੈ, ਠੀਕ ਹੈ। ਤੇ ਹੋਰ ਸੌਦਾ ਸੂਦਾ ਮੈਂ ਲੈ ਕੇ ਆਇਆ ਸੀ, ਹੁਣ ਥੋੜਾ ਜਿਹਾ ਫ੍ਰੀ ਹੋਇਆ ਸੀ ਤੇ
ਬਾਅਦ ਚ ਦਿਖਾਵਾਂਗੇ।
ਇਹ ਮੈਂ ਤਾਂ ਕਰਕੇ ਮੈਂ ਕਿਹਾ ਪੁੱਛੀਏ ਹੈ ਨਾ ਵੀ ਜੇ ਕਿਸੇ ਨੂੰ ਪਤਾ ਹੋਵੇ ਇਹਦੇ ਬਾਰੇ ਤੇ ਜਰੂਰ ਦੱਸਿਓ ਕਮੈਂਟ ਕਰਕੇ, ਠੀਕ ਹੈ ਜੀ। ਤੇ ਇੱਧਰ ਤੁਸੀਂ ਦੇਖੋ ਬਈ ਇੱਧਰ ਸੇਵਾ ਕਰਾਈ ਜਾ ਰਹੀ ਹੈ ਦਾਦੇ ਕੋਲੋਂ, ਦੇਖੋ ਦੇਖ ਲਓ ਮੋਹਰੇ ਪੈ ਜਾਂਦੀ ਹੈ ਹਰ ਵਾਰੀ।
ਮਾਲਸ਼ ਕਰਦੀ ਹੈ।
ਦੇਖੋ ਦੇਖੋ, ਹਾਂ ਉਹ ਦੇਖੋ, ਉਹ ਦੇਖੋ, ਉਹ ਦੇਖੋ ਵਿਕਟਰੀ। ਇਹ ਕੋਈ ਵਿਕਟਰੀ ਦਾ ਸਾਈਨ ਦਿਖਾਣਾ ਜੇ ਸੇਵਾ ਕਰਾਣੀ ਤਾਂ ਸ਼ਰਮ ਆਣੀ ਚਾਹੀਦੀ ਏ
ਇੱਧਰ ਦੇਖੋ ਮੇਰਾ ਬ੍ਰੈਸਲੇਟ।
ਬਾਬੂ, ਸ਼ਰਮ ਆਣੀ ਚਾਹੀਦੀ ਏ।
ਪਹਿਲਾਂ ਇੱਧਰ ਤੇ ਦੇਖ ਲਓ ਮੇਰਾ ਬ੍ਰੈਸਲੇਟ।
ਦਾਦਾ ਦਾਦੀ ਦੀ ਸੇਵਾ ਕਰਨੀ ਚਾਹੀਦੀ ਏ ਉਲਟਾ।
ਆ ਮੇਰਾ ਦਾਦੂ ਏ।
ਮੇਰਾ ਦਾਦੂ ਹੈ।
ਹਾਂ ਉਹ ਤੇ ਪਤਾ ਹੀ ਹੈ ਸਾਨੂੰ ਦਾਦੂ ਏ ਤੇ ਦਾਦੂ ਕੀ ਬ੍ਰੈਸਲੇਟ ਆ, ਬ੍ਰੈਸਲੇਟ ਵੀ ਦੇਖੋ ਫ੍ਰੀ ਦਿੱਤਾ ਦੁਕਾਨ ਵਾਲੇ ਨੇ।
ਇੱਧਰ
ਆ ਦੇਖੋ ਆਹ ਨੰਨੂ ਨੂੰ ਬ੍ਰੈਸਲੇਟ ਵੀ ਫ੍ਰੀ ਮਿਲਿਆ।
ਕਿੰਨਾ ਸੋਹਣਾ ਹੈ।
ਬਾਂਦਰੀ ਚਿਪੜੀ ਜੀ।
ਕਹਿੰਦੀ ਹੈ ਬਈ ਮੈਨੂੰ ਨਾ ਰੱਖੜੀਆਂ ਲੈ ਕੇ ਦੇ ਟੈਡੀ ਬੀਅਰ ਵਾਲੀਆਂ, ਚੁੰਨੂ ਵਾਸਤੇ ਤੇ ਉਹ ਬਾਬੂ ਵਾਸਤੇ।
ਅੱਛਾ
ਉਹਨਾਂ ਦੇ ਮੈਂ ਰੱਖੜੀਆਂ ਬੰਨਣੀਆਂ ਨੇ।
ਰੱਖੜੀਆਂ ਮੈਂ ਲੈ ਦਿਓ ਫਿਰ ਰੱਖੜੀਆਂ ਉਹਦੇ ਉਹਨਾਂ ਨੂੰ।
ਸਵੇਰੇ ਲੈ ਦਾਂਗੀ ਨਾ।
ਆਹੋ
ਕੱਲ ਪਰਸੋਂ ਨੂੰ ਲੈ
ਅੱਜ ਦੂਰ ਆ,
ਚੱਲ ਬਾਬੂ ਦੇ ਬੰਨ ਦੇਗੀ।
ਦਾਂਗੀ।
ਆਹੋ ਹਲੇ ਤਾਂ 2 ਦਿਨ ਪਏ ਆ।
ਸੋਮਵਾਰ ਨੇ ਤੇ ਸ਼ਨੀਵਾਰ ਲੈ ਆਵਾਂ, ਹੈ ਨਾ?
ਬਾਬੂ ਉਹ ਜਿਹੜਾ ਨਿੱਕਾ ਨੈਣਾ ਦਾ।
ਆਹੋ
ਸ਼ਨੀਵਾਰ ਜਾਓਗੇ, ਬਾਜ਼ਾਰ ਵੀ ਜਾਣਾ ਤੁਸੀਂ ਕੰਮ।
ਹਾਂ ਠੀਕ ਠੀਕ ਹੈ,
ਡੋਰੀਮੋਨ ਵਾਲੀ ਰੱਖੜੀ, ਡੋਰੀਮੋਨ। ਜੇ ਲਿਆਵੇਗੀ ਨਾ ਇਹਨਾਂ ਨੂੰ ਫਿਰ ਵਿਖਾਵਾਂਗੇ ਆਪਾਂ, ਹਨਾ।
ਸਹੀ ਹੈ, ਸਹੀ ਹੈ, ਸਹੀ ਹੈ, ਠੀਕ ਹੈ।
ਡੋਰੀਮੋਨ ਵਾਲੀਆਂ ਰੱਖੜੀਆਂ।
ਹਾਂਜੀ ਤੇ ਅੰਮ੍ਰਿਤਸਰੀ ਪਾਪੜ ਇੱਥੇ ਤਲੇ ਜਾ ਰਹੇ ਨੇ।
ਇਹ ਪੂਜਾ ਦੇ ਪਾਪੜ ਨੇ।
ਨੰਨੂ ਸਾਡਾ ਦੇਖੋ ਹੈਪੀ ਹੈਪੀ ਆ, ਖੜਾ ਖੜਾ ਹੀ ਖੇਡਦਾ ਖੇਡਦਾ ਡਿੱਗ ਗਿਆ, ਦੇਖੋ ਰੋ ਰਹੀ ਹੈ। ਤੇ ਇਹ ਅੰਮ੍ਰਿਤਸਰੀ ਪਾਪੜ, ਆਏ ਹਾਏ ਹਾਏ ਕਿਆ ਬਾਤ ਹੈ। ਮੈਨੂੰ ਸਾੜ ਹੀ ਦਿੱਤਾ ਉਹ ਵਾਲਾ ਤਾਂ ਯਾਰ ਮਨੀ।
ਕੋਈ ਗੱਲ ਨਹੀਂ, ਫਿਰ ਕੀ ਹੋਇਆ, ਸੜਿਆ ਕਿਹੜਾ ਜਾਂਦਾ ਨਹੀਂ ਹੈ ਮੂੰਹ 'ਚ।
ਹਾਂ ਤੇ ਇਹ ਪਾਪੜ ਜਿਹੜੇ ਨਾ ਬਹੁਤ ਜ਼ਿਆਦਾ ਟੇਸਟੀ ਨੇ ਜੋ ਇਸ ਵੇਲੇ ਸਾਡੇ ਕੋਲ ਤਿਆਰ ਹੋ ਰਹੇ ਨੇ।
ਗਰਮ ਹੈ, ਰੁਕ ਜਾ।
ਜੇ ਕਿਸੇ ਵੀ ਭੈਣ ਭਰਾ ਨੂੰ ਲੋੜ ਹੈ ਭਾਈ ਪਾਪੜਾਂ ਦੀ ਤੇ ਦੁਕਾਨ ਤੇ ਜਾਓ ਤੇ ਖਰੀਦ ਕੇ ਲਿਆਓ। ਇਹ ਅੰਮ੍ਰਿਤਸਰੀ ਸਪੈਸ਼ਲ ਪਾਪੜ ਮੱਗੂ ਕਰਿਆਨਾ ਪੂਜਾ ਫੂਡ ਪ੍ਰੋਡਕਟ।
ਮੱਗੂ ਕਰਿਆਨਾ ਸਟੋਰ।
ਪਾਪੜ ਦਾ ਪੈਕਟ ਹੈਗਾ ਜੀ ਕਿੰਨੇ ਦਾ ਇਹ, ਕਿੰਨੇ ਦਾ? 250 ਗ੍ਰਾਮ 80 ਰੁਪਏ ਦਾ। ਇਹ 80 ਰੁਪਏ ਦਾ ਪੈਕਟ ਹੈ।
ਲੈ ਕੇ ਵੀ ਇੱਕ ਹੀ ਆ ਤੇ ਮੁੱਕ ਜਾਣੇ ਨੇ ਹੁਣੇ ਹੀ।
ਉਹ ਇਹ ਤਾਂ ਹੁਣੇ ਮੁਕਾ ਦੇਣਾ, ਸਹੀ ਗੱਲ ਹੈ ਯਾਰ।
ਚੱਲ ਬੂ ਆਪਣੇ ਕਮਰੇ।
ਚਲੋ ਚਲੋ ਆਪਣੇ ਕਮਰੇ ਚਲੋ। ਹਾਂਜੀ ਤੇ ਹੁਣ ਇਹ ਮੈਂ ਪਰਨਾ ਬੰਨਿਆ ਨਵਾਂ ਤੇ ਇਹ ਲੈ ਕੇ ਆਏ ਆ ਆਪਾਂ 3.5 ਮੀਟਰ ਦਾ ਪਰਨਾ ਨਵਾਂ, ਤੇ ਕਿਉਂਕਿ ਨਾ ਸ਼ੋਪਿੰਗਾਂ ਸ਼ੂਪਿੰਗਾਂ ਕਰਕੇ ਆਏ ਅੱਜ ਘਰ ਦੇ, ਤੇ ਤਾਂ ਕਰਕੇ ਉਹ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ ਕੀ ਸ਼ੋਪਿੰਗਾਂ ਕੀਤੀਆਂ। ਆਪਾਂ ਸ਼ੋਪਿੰਗਾਂ ਨਹੀਂ ਹਾਲੇ ਦੱਸਣੀਆਂ, ਮਨਾ ਕੀਤਾ ਗਿਆ ਸਖਤ, ਹੱਲੇ ਨਹੀਂ ਸ਼ੋਪਿੰਗਾਂ ਅਸੀਂ ਦਿਖਾਣੀਆਂ ਹੈਗੀਆਂ, ਬਾਅਦ 'ਚ ਦਿਖਾਵਾਂਗੇ। ਤੇ ਗੱਲ ਇੱਦਾਂ ਵੀ ਕਈ ਕਹਿੰਦੇ ਵੀ ਸਾਨੂੰ ਹੋਮ ਟੂਰ ਦਿਖਾਓ, ਹੈ ਨਾ, ਹੋਮ ਟੂਰ ਯਾਨੀ ਕਿ ਤੁਸੀਂ ਬਣਾਓ, ਪਰ ਹਲੇ ਬਹੁਤ ਸਾਰੇ ਕੰਮ ਪੈਂਡਿੰਗ ਨੇ, ਬਹੁਤ ਸਾਰੇ ਕੰਮ ਪੈਂਡਿੰਗ, ਬਣਾਵਾਂਗੇ ਪਰ ਉਹਦੀ ਇੱਕ ਸ਼ਰਤ ਹੈ ਵੀ ਸਾਡੇ ਹੁਣ ਜਦੋਂ 5000 ਸਬਸਕ੍ਰਾਈਬਰ ਹੋ ਜਾਣਗੇ, ਜਦੋਂ 5000 ਸਬਸਕ੍ਰਾਈਬਰ ਹੋ ਗਏ ਫਿਰ ਆਪਾਂ ਪੱਕਾ ਹੋਮ ਟੂਰ ਬਣਾਵਾਂਗੇ, ਕਿਉਂਕਿ ਇੱਕਦਮ ਸਬਸਕ੍ਰਾਈਬਰਾਂ ਤੇ ਰੋਕ ਲੱਗ ਚੁੱਕੀ ਹੈ, ਇੱਕਦਮ ਖੜ ਗਏ ਨੇ ਬਿਲਕੁਲ, ਸਬਸਕ੍ਰਾਈਬਰ ਨਹੀਂ ਵੱਧ ਰਹੇ ਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ ਹੋਇਆ ਚੈਨਲ ਤੇ। ਤੇ ਤਾਂ ਕਰਕੇ ਆਪਾਂ ਫਿਰ ਹੁਣ ਸੋਚਿਆ ਵੀ ਹਾਲੇ ਹੋਮ ਟੂਰ ਨਹੀਂ ਦੇਣਾ, 5000 ਸਬਸਕ੍ਰਾਈਬਰ ਪੂਰੇ ਹੋਣਗੇ ਫਿਰ ਆਪਾਂ ਹੋਮ ਟੂਰ ਬਣਾਵਾਂਗੇ। ਤੁਸੀਂ 5000 ਸਬਸਕ੍ਰਾਈਬਰ ਪੂਰੇ ਕਰਾ ਦਿਓ ਤੇ ਆਪਾਂ ਹੋਮ ਟੂਰ ਬਣਾ ਦਾਂਗੇ, ਠੀਕ ਹੈ ਜੀ। ਤੇ ਬਾਕੀ ਇੱਦਾਂ ਵੀ ਵੀਡੀਓ ਨੂੰ ਪਲੀਜ਼ ਪੂਰਾ ਦੇਖਿਆ ਕਰੋ, ਫਟਾਫਟ ਲਾਈਕ ਕਰ ਦਿਆ ਕਰੋ, ਉਹਦੇ ਨਾਲ ਰੀਚ ਬਹੁਤ ਵਧੀਆ, ਕਮੈਂਟ ਜ਼ਰੂਰ ਕਰ ਦਿਆ ਕਰੋ, ਪਲੀਜ਼ ਕਮੈਂਟ ਕਰਿਆ ਕਰੋ, ਠੀਕ ਹੈ ਨਾ। ਤੇ ਠੀਕ ਹੈ ਜੀ, ਬਸ ਇੰਨੀ ਕੁ ਮਿਹਰਬਾਨੀ ਕਰ ਦਿਓ।
ਤੇ ਇਹ ਨੰਨੂ ਦੇ ਨਾਲ ਨਾਲ ਮੈਂ ਵੀ ਕੁਝ ਸਮਾਨ ਲੈ ਕੇ ਆਈ ਸੀ, ਤੇ ਮੈਂ ਨੰਨੂ ਤੋਂ ਬੜਾ ਬਚਾ ਕੇ ਰੱਖਿਆ ਹੋਇਆ ਹੈ ਸਮਾਨ।
ਹਾਂ ਸਹੀ ਗੱਲ ਹੈ।
ਤੇ ਇਹ ਫੇਸ ਪਾਊਡਰ ਇਹਨਾਂ ਨੇ ਮੈਨੂੰ ਲੈ ਤਾ ਜਿਹੜਾ ਨੰਨੂ ਨੇ ਮੇਰਾ ਖਰਾਬ ਕੀਤਾ ਸੀ।
ਲੈਕਮੇ, ਓਏ ਲੈਕਮੇ ਦਾ।
ਇਹ ਹਮ ਲੈ ਕੇ ਆਏ हैं।
ਤੇ ਹੁਣ ਗੱਲ ਏਦਾਂ ਵੀ ਇਹ ਚੀਜ਼ਾਂ ਹੁਣ ਆਪਾਂ ਦਿਖਾ ਰਹੇ ਆ। ਇੱਕ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਬੜੀ ਇੰਟਰਸਟਿੰਗ ਗੱਲ, ਬੜੀ ਇੰਟਰਸਟਿੰਗ। ਉਹ ਇਹ ਹੈ ਵੀ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਕਲਿੱਪ, ਇਹ ਖੁੱਲਦਾ ਕਿੱਦਾਂ?
ਇਹ ਦੇਖੋ ਇੱਥੋਂ।
ਉਹ ਹਾਂ ਚਲੋ ਵਾਟਐਵਰ। ਤੇ ਆਹ ਦੇਖੋ, ਇਹ ਜਿਹੜਾ ਕਲਿੱਪ ਹੈ ਨਾ, ਇਹਨੇ ਪਹਿਲਾਂ ਵੀ ਲਿਆਂਦਾ ਸੀ ਵਾਈਟ ਕਲਰ ਦਾ, ਤੇ
ਮੈਨੂੰ ਹਲੇ ਥੋੜਾ ਹੀ ਟਾਈਮ ਹੋਇਆ ਸੀ ਲਿਆਂਦੇ ਨੂੰ, ਬਹੁਤ ਥੋੜਾ, ਮਤਲਬ 2-4 ਕੁ ਦਿਨ ਹੋਏ ਸੀ। ਤੇ ਉਹ ਨਾ ਥੋੜਾ ਲਾਈਟ ਕਲਰ ਸੀ, ਲਾਈਟ ਸ਼ੇਡ, ਥੋੜਾ ਜਿਹਾ ਗੰਦਾ ਜਿਹਾ ਹੋ ਗਿਆ ਸੀ ਤੇ ਨੰਨੂ ਨੇ ਉੱਪਰੋਂ ਦੀ ਉਹਦਾ ਫੁੱਲ ਜਿਹਾ ਕੱਢਤਾ ਸੀ, ਤੇ ਇਹਦੇ ਨਾਲ ਮੈਂ ਕਰਦੀ ਸੀ ਜੂੜਾ।
ਹਾਂ ਲਾਈਟ ਸ਼ੇਡ, ਫੁੱਲ ਨਹੀਂ ਸੀ ਕਰਦਾ, ਫੁੱਲ ਸਹੀ ਸੀ, ਬਸ ਉਹ ਗੰਦਾ ਸੀ, ਦੇਖਣ ਨੂੰ ਗੰਦਾ ਲੱਗ ਰਿਹਾ ਸੀ, ਮੈਲਾ ਹੋ ਗਿਆ, ਨੰਨੂ ਨੇ ਖਰਾਬ ਕਰਤਾ, ਪਤਾ ਨਹੀਂ ਕੀ ਹੈ। ਉਹ ਮੈਂ ਚੱਕ ਕੇ ਤਾਂ ਮੈਂ ਸਫਾਈ ਕਰ ਰਿਹਾ ਤੇ ਮੈਂ ਚੱਕ ਕੇ ਸਿੱਧਾ ਕੂੜੇ ਵਾਲੀ ਬਾਲਟੀ 'ਚ ਸਿੱਟ,
ਤੇ 100 ਰੁਪਏ ਦਾ ਮੈਂ ਲਿਆ ਸੀ।
ਕੂੜੇ ਵਾਲੀ ਬਾਲਟੀ 'ਚ ਸਿੱਟਦਾ ਸੀ ਮੈਂ। ਆ ਮਨਪ੍ਰੀਤ ਨੇ ਹੁਣ ਲੈ ਕੇ ਹੀ ਛੱਡਿਆ, ਆ ਵੀ, ਆ ਵੀ ਤੇ ਆ ਵੀ। ਆ ਨੰਨੂ ਨੇ ਖਰਾਬ ਕਰਤਾ ਜਾਂ ਮੈਂ ਕੂੜੇ ਦੀ ਬਾਲਟੀ 'ਚ ਸਿੱਟਤਾ ਹੀ। ਮੈਨੂੰ ਕੀ ਪਤਾ ਸੀ ਵੀ ਇਹ ਯੂਜ਼ ਕਰਦੀ ਹੈ, ਮੈਨੂੰ ਲੱਗਿਆ ਵੀ ਖਰਾਬ ਹੈ, ਇਹ ਦੇਖਣ ਨੂੰ ਖਰਾਬ ਜਿਹਾ ਹੀ ਲੱਗਦਾ, ਆਹ ਦੇਖੋ ਖਰਾਬ ਜਿਹਾ ਪੀਸ।
ਆਹ ਦੇਖੋ ਇੱਥੇ ਇਹ ਕੱਪੜਾ ਹੈ ਨਾ, ਫਿਰ ਪਿਆ ਪਿਆ ਤੋਂ ਧੂੜ ਧਾੜ ਦੇ ਨਾਲ ਖਰਾਬ ਹੋ ਜਾਂਦਾ ਹੈ।
ਹਾਂ ਤੇ ਉਹ ਹੈਗਾ ਵੀ ਵਾਈਟ ਸੀ ਤਾਂ ਕਰਕੇ, ਤੇ ਉਹ ਮੈਂ ਬਾਲਟੀ 'ਚ ਸਿੱਟਤਾ। ਤੇ ਹੁਣ ਇਹ ਮਨਪ੍ਰੀਤ ਅੱਜ ਨਵਾਂ ਲੈ ਕੇ ਆਈ ਹੈ। ਤੇ ਆਹ ਕੀ ਚੀਜ਼ਾਂ।
ਆਹ ਕਲਿੱਪ ਜੇ ਨੇ ਬਸ।
ਹੁਣ ਗੱਲ ਏਦਾਂ ਵੀ ਸਾਡੇ ਕੋਲ ਕੰਟੈਂਟ ਹੋ ਗਿਆ ਖਤਮ, ਤੇ ਤਾਂ ਕਰਕੇ ਹੁਣ ਕਿਤੇ ਜਾ ਤਾਂ ਰਹੇ ਨਹੀਂ ਆਪਾਂ, ਹੈਨਾ। ਤੇ ਬਸ ਇਹ ਚੀਜ਼ਾਂ ਹੁਣ ਜੋ ਆਪਣੀ ਜ਼ਿੰਦਗੀ 'ਚ ਚੱਲ ਰਿਹਾ, ਬਸ ਉਹੀ ਆਪਾਂ ਅਸਲੀਅਤ ਦਿਖਾ ਰਹੇ ਹਾਂ ਕਿ ਇਹੀ ਕੁਝ ਚੱਲ ਰਿਹਾ ਜ਼ਿੰਦਗੀ 'ਚ। ਹੋਰ
ਬਸ ਥੋੜਾ ਬਹੁਤਾ ਏਦਾਂ ਹੀ ਸਮਾਨ ਸਮੂਨ ਲੈਣ ਚਲ ਗਏ ਸੀ, ਨੰਨੂ ਜਿੱਦ ਕਰਦੀ ਪਈ ਸੀ।
ਹਾਂ, ਸਮਾਨ ਸਮੂਨ ਲੈ ਲਿਆ, ਨੰਨੂ ਦਾ ਲੈ ਲਿਆ, ਇਹ ਮਨਪ੍ਰੀਤ ਦਾ ਲੈ ਲਿਆ। ਤੇ ਆਹ ਤੁਸੀਂ ਦੇਖੋ, ਆਹ ਕੀ ਚੀਜ਼ ਆ ਭਾਈ, ਆਹ ਦੇਖੋ।
ਈਅਰਿੰਗਸ ਨੇ ਇਹ।
ਓਏ ਹੋਏ ਹੋਏ, ਬੜੇ ਖਤਰਨਾਕ ਆ ਗੁਰੂ, ਬਹੁਤ ਸੋਹਣੇ ਆ। ਤੁਸੀਂ ਦੱਸੋ ਵੀ ਕਿੱਦਾਂ ਦੇ ਆ, ਸੋਹਣੇ ਆ ਇਹ? ਆਹ ਦੇਖੋ, ਆਹ ਦੇਖੋ, ਐ
ਅਗਲਿਆਂ ਨੇ ਕਹਿਣਾ ਜਵਲੀਆਂ ਮਾਰੀ ਜਾਂਦੇ ਨੇ ਐਵੇਂ।
ਆਹ ਦੇਖੋ ਕਿੰਨੇ ਸੋਹਣਾ ਯਾਰ, ਆਹ ਦੇਖ, ਐ ਆਹ। ਤੇ ਬਸ ਏਦਾਂ ਵੀ ਹੁਣ ਕਿਤੇ ਜਾ ਤਾਂ ਰਹੇ ਨਹੀਂ, ਪਰ ਆਪਾਂ ਬਹੁਤ ਜਲਦ ਤੁਹਾਨੂੰ ਖੁਸ਼ਖਬਰੀ ਦੇਣ ਜਾ ਰਹੇ ਹਾਂ, ਠੀਕ ਹੈ। ਖੁਸ਼ਖਬਰੀ ਤੁਹਾਨੂੰ ਸੁਣਾਵਾਂਗੇ, ਪਰ ਥੋੜਾ ਜਿਹਾ ਵੇਟ ਕਰਨਾ ਪੈ ਸਕਦਾ ਹਲੇ, ਹਲੇ ਦੇਖਦੇ ਹਾਂ, ਹੈਨਾ।
ਹੂੰ।
ਤੇ ਜਲਦ ਆਪਾਂ ਤੁਹਾਨੂੰ ਖੁਸ਼ਖਬਰੀ ਸੁਣਾਵਾਂਗੇ, ਠੀਕ ਹੈ ਜੀ। ਤੇ ਫਿਲਹਾਲ ਹੁਣ ਇਸ Vlog ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ Vlog ਦੇ ਵਿੱਚ। ਉਦੋਂ ਤੱਕ ਲਈ ਸਾਡੀ ਵੀਡੀਓ ਨੂੰ ਪਲੀਜ਼ ਪੂਰਾ ਦੇਖੋ, ਪਲੀਜ਼ ਪੂਰਾ ਦੇਖੋ, ਸਕਿਪ ਨਾ ਕਰਿਓ। ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਚੈਨਲ ਤੇ ਨਵੇਂ ਹੋ, ਠੀਕ ਹੈ ਜੀ। ਤੇ ਬਣੇ ਰਹੋ ਸਾਡੇ ਵਲੌਗਾਂ ਦੇ ਨਾਲ ਤੇ ਸਾਨੂੰ ਫੁੱਲ ਸਪੋਰਟ ਕਰੋ ਪਲੀਜ਼, ਬਹੁਤ ਜ਼ਿਆਦਾ ਲੋੜ ਹੈ ਤੁਹਾਡੀ ਸਪੋਰਟ ਦੀ, ਕਿਉਂਕਿ ਟਾਈਮ ਬਹੁਤ ਟਫ ਆ ਰਿਹਾ ਤੇ ਪਲੀਜ਼ ਤੁਹਾਡੀ ਸਪੋਰਟ ਦੀ ਲੋੜ ਹੈ, ਪਲੀਜ਼ ਸਪੋਰਟ ਕਰੋ ਤੇ ਵੱਧ ਤੋਂ ਵੱਧ ਸਾਡੇ Vlog ਸ਼ੇਅਰ ਕਰੋ ਪਲੀਜ਼। ਤੇ ਮਿਲਦੇ ਤੁਹਾਨੂੰ ਨੈਕਸਟ Vlog ਦੇ ਵਿੱਚ, ਠੀਕ ਹੈ ਜੀ। ਆਪਣਾ ਖਿਆਲ ਰੱਖੋ ਤੇ ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਨਪ੍ਰੀਤ ਵੱਲੋਂ ਵੀ ਸਤਿ ਸ਼੍ਰੀ ਅਕਾਲ ਜੀ।